ਹਾਂਜੀ, ਸਤਿ ਸ਼੍ਰੀ ਅਕਾਲ ਬਾਈ। ਹੋਰ ਕੀ ਹਾਲ ਆ ਵੀਰੋ? ਠੀਕ ਠਾਕ ਹੋ ਸਾਰੇ ਵੀਰ? ਲਓ ਜੀ, ਕਰਾਈਏ ਸ਼ੌਂਕ ਮਦੀਨਾ ਦਾ ਬਾਈ। ਇਹ ਲਾਉਣ ਵਾਲੇ ਜੋੜੇ ਰਹਿ ਗਏ ਹਲੇ ਬਾਈ, ਕਰੋ ਚੈੱਕ। 15 ਕੁ ਮਦੀਨਾ ਇਹ ਮੇਨ ਮੇਨ ਹੀ ਆ ਬਾਈ, 15 15 16 ਹੋਣਗੀਆਂ ਬਸ। ਕਰੋ ਸ਼ੌਂਕ ਭਰਾਵੋ। ਇਹਦੇ ਵਿੱਚ ਬਾਈ ਬਿੰਦਰ ਵਾਲੇ ਆਹ ਬੈਠੀ ਕਾਲੀ ਚੀਨੀ ਤੇ ਇਹਦੇ ਨਾਲ ਹੀ ਬੈਠੀ ਆ ਮਦੀਨ ਬਾਈ ਵਾਲਿਆਂ ਚੋਂ, ਉਹ ਬੈਠੀ ਹੈ ਲਾਲ ਚੀਨੀ, ਆਹ ਕਾਲੀਆਂ ਚੀਨੀਆਂ। ਕਰੋ ਸ਼ੌਂਕ। ਜਾਨਵਰ ਵਧੀਆ ਲੱਗੇ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰ ਦਿਆ ਕਰੋ ਮੇਰਾ ਭਰਾ, ਸਪੋਰਟ ਕਰਦੇ ਰਿਹਾ ਕਰੋ ਕਿ ਆਪਾਂ ਤੁਹਾਨੂੰ ਵਧੀਆ ਵਧੀਆ ਜਾਨਵਰਾਂ ਦਾ ਸ਼ੌਂਕ ਕਰਾਈ ਜਾਈਏ। ਆ ਬੈਠੀ ਹੈ ਕਾਲੀ ਚੀਨੀ ਬਾਈ, ਉਸਤਾਦ ਬਿੰਦਰ ਵਾਲਿਆਂ ਚੋਂ। ਲਓ ਜੀ ਬਾਈ, ਨਾਗਰ ਮਦੀਨਾ ਹੈ। ਖੜਾਣ ਦੇਖੋ ਮਦੀਨਾ ਦੀ, ਬਹੁਤ ਚੰਗਾ ਮਦੀਨਾ ਬਾਈ। ਜ਼ਰੂਰ ਦੱਸਿਓ ਮੇਰਾ ਵੀਰ, ਕਿਵੇਂ ਲੱਗੇ ਜਾਨਵਰ ਤੁਹਾਨੂੰ।